ਤੁਸੀਂ ਦੇਖ ਰਹੇ ਹੋ Maan Punjab live TV ਦੇ ਨਾਲ ਜੁੜੇ ਹੋ। ਮੈਂ ਹਾਂ ਮਨਜੀਤ ਸਿੰਘ ਮਾਨ, ਸੂਬਾ ਪ੍ਰਧਾਨ ਯੰਗ ਜਸਟਿਸ ਪ੍ਰੈਸ ਕਲੱਬ, ਡਿਸਟ੍ਰਿਕਟ ਪੰਜਾਬ। ਅੱਜ ਮਾਨਯੋਗ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਜੀ ਬਿੱਟੂ ਔਰ ਜਿਨ੍ਹਾਂ ਵੱਲੋਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਖਹਿਰਾ ਮਾਝਾ ਸਿੱਖ ਪ੍ਰਿੰਸ ਸਕੂਲ ਦੇ ਨੇੜੇ ਪਿੰਡ ਇੱਬਣ ਤੋਂ ਪਿੰਡ ਢਪਈ ਨੂੰ ਜਾਣ ਵਾਲੀ ਨਹਿਰ ਉੱਤੇ ਬਣੀ ਪੁਲੀ ਨੂੰ ਚੌੜਾ ਕਰਨ ਵਾਸਤੇ ਉਪਰਾਲਾ ਕੀਤਾ ਗਿਆ। ਸੋ ਇਹ ਮੁਹਿੰਮ ਸਰਦਾਰ ਜਗਜੀਤ ਸਿੰਘ ਬਿੱਟੂ ਜੀ ਵੱਲੋਂ ਲਗਾਤਾਰ ਜਿਹੜੀ ਉਹ ਜਾਰੀ ਆ ਔਰ ਜਿਹੜੇ ਵਿਕਾਸ ਦੇ ਕੰਮ ਜਿਹੜੇ ਇਹਨਾਂ ਵੱਲੋਂ ਨਿਰੰਤਰ ਜਾਰੀ ਨੇ ਔਰ ਪਹਿਲ ਦੇ ਆਧਾਰ ਤੇ ਕਰਵਾਏ ਜਾ ਰਹੇ ਨੇ। ਔਰ ਜਿਨ੍ਹਾਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਵਿਕਾਸ ਦੇ ਕੰਮ ਜਿਹੜੇ ਅਧੂਰੇ ਨੇ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਔਰ ਪਿੰਡਾਂ ਦੀਆਂ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਕਰਵਾਏ ਜਾ ਰਹੇ ਨੇ।